ਡੀਅਰ ਸਟੂਡੈਂਟਸ, ਸਾਡਾ ਅੱਜ ਦਾ ਟੌਪਿਕ ਹੈ ਭਾਰਤ ਦੀ ਵਿਦੇਸ਼ ਨੀਤੀ ਦੇ ਮੁੱਢਲੇ ਸਿਧਾਂਤ, Basic Principles of India's Foreign Policy. ਸੋ ਸਭ ਤੋਂ ਪਹਿਲਾਂ ਤਾਂ ਕੁਐਸਚਨ ਇਹ ਪੈਦਾ ਹੁੰਦਾ ਆ ਕਿ ਵਿਦੇਸ਼ ਨੀਤੀ ਦਾ ਮੀਨਿੰਗ ਕੀ ਆ, ਵਿਦੇਸ਼ ਨੀਤੀ ਤੋਂ ਭਾਵ ਕੀ ਆ। ਸੋ ਸਭ ਤੋਂ ਪਹਿਲਾਂ ਅਸੀਂ ਇਹਦੇ ਮੀਨਿੰਗ ਬਾਰੇ ਗੱਲ ਕਰਾਂਗੇ, ਉਸ ਤੋਂ ਬਾਅਦ ਅਸੀਂ ਵਿਦੇਸ਼ ਨੀਤੀ ਦੇ ਸਿਧਾਂਤਾਂ ਬਾਰੇ ਚਰਚਾ ਕਰਾਂਗੇ। ਸੋ ਵਿਦੇਸ਼ ਨੀਤੀ ਦਾ ਮੀਨਿੰਗ ਕੀ ਆ? ਵਿਦੇਸ਼ ਨੀਤੀ ਅਜਿਹੇ ਸਿਧਾਂਤਾਂ ਅਤੇ ਵਿਵਹਾਰਾਂ ਦਾ ਸਮੂਹ ਹੈ ਜਿਨ੍ਹਾਂ ਦੁਆਰਾ ਇੱਕ ਰਾਜ ਆਪਣੇ ਰਾਸ਼ਟਰੀ ਹਿੱਤਾਂ ਦੀ ਰਾਖੀ ਅਤੇ ਉਹਨਾਂ ਦੇ ਵਿਕਾਸ ਲਈ ਦੂਜੇ ਰਾਜਾਂ ਨਾਲ ਆਪਣੇ ਸਬੰਧਾਂ ਨੂੰ ਨਿਯਮਿਤ ਕਰਦਾ ਹੈ। ਸੋ ਪਿਆਰੇ ਵਿਦਿਆਰਥੀਓ, ਸੌਖੇ ਸ਼ਬਦਾਂ ਵਿੱਚ ਜੇ ਅਸੀਂ ਗੱਲ ਕਰੀਏ, ਵਿਦੇਸ਼ ਨੀਤੀ ਤੋਂ ਭਾਵ ਉਹ ਨੀਤੀ ਆ ਜਿਹੜੀ ਕਿ ਇੱਕ ਰਾਜ ਦੁਆਰਾ ਬਣਾਈ ਜਾਂਦੀ ਆ ਦੂਜੇ ਮੁਲਕਾਂ ਨਾਲ ਆਪਣੇ ਸਬੰਧਾਂ ਨੂੰ ਨਿਯਮਿਤ ਕਰਨ ਵਾਸਤੇ। ਜਦੋਂ ਇੱਕ ਰਾਜ ਦੂਜੇ ਰਾਜਾਂ ਦੇ ਨਾਲ ਜਾਂ ਦੂਜੇ ਦੇਸ਼ਾਂ ਦੇ ਨਾਲ ਆਪਣੇ ਸਬੰਧਾਂ ਨੂੰ ਨਿਯਮਿਤ ਕਰਨ ਵਾਸਤੇ ਜਿਹੜੀ ਨੀਤੀ ਤਿਆਰ ਕਰਦਾ ਆ ਜਾਂ ਜਿਹੜੀ ਪਾਲਿਸੀ ਤਿਆਰ ਕਰਦਾ ਆ, ਉਹਨੂੰ ਕਹਿੰਦੇ ਆ foreign ਪਾਲਿਸੀ ਜਾਂ ਵਿਦੇਸ਼ ਨੀਤੀ। ਸੋ ਕੋਈ ਵੀ ਰਾਜ ਜਿਹੜਾ ਆ ਜਾਂ ਕੋਈ ਵੀ ਮੁਲਕ ਜਿਹੜਾ ਆ, ਉਹ ਕਿਹੜੇ ਆਧਾਰ ਤੇ ਦੂਜੇ ਰਾਜਾਂ ਜਾਂ ਦੂਜੇ ਮੁਲਕਾਂ ਦੇ ਨਾਲ ਆਪਣਾ ਸਬੰਧਾਂ ਦਾ ਨਿਰਮਾਣ ਕਰਦਾ ਆ, ਉਹ ਆਧਾਰ ਕੀ ਹੈਗਾ? ਰਾਸ਼ਟਰੀ ਹਿੱਤ। ਯਾਨੀ ਕਿ ਹਰ ਇੱਕ ਮੁਲਕ ਵਾਸਤੇ, ਹਰ ਇੱਕ ਰਾਜ ਵਾਸਤੇ ਆਪਣੇ ਰਾਸ਼ਟਰੀ ਹਿੱਤ ਸਭ ਤੋਂ ਇੰਪੋਰਟੈਂਟ ਹੁੰਦੇ ਨੇ ਕਿ ਉਹਦੇ ਰਾਜ ਦੇ ਹਿੱਤ ਜਿਹੜੇ ਨੇ ਕਿਹੜੀ ਗੱਲ ਵਿੱਚ ਨੇ। ਸੋ ਜਿਸ ਕੰਮ ਦੇ ਵਿੱਚ ਉਹਦੇ ਰਾਸ਼ਟਰੀ ਹਿੱਤ ਹੋਣਗੇ, ਪੂਰੇ ਹੋਣਗੇ, ਉਸ ਕੰਮ ਦੇ ਵਿੱਚ ਉਹ ਅੱਗੇ ਦੂਜੇ ਮੁਲਕਾਂ ਦੇ ਨਾਲ ਆਪਣੇ ਸਬੰਧਾਂ ਦਾ ਨਿਰਮਾਣ ਕਰੇਗਾ, ਤੇ ਜਿੱਥੇ ਉਹਦੇ ਰਾਸ਼ਟਰੀ ਹਿੱਤਾਂ ਦਾ ਦੀ ਪੂਰਤੀ ਨਹੀਂ ਹੁੰਦੀ ਜਾਂ ਰਾਸ਼ਟਰੀ ਹਿੱਤਾਂ ਦਾ ਨੁਕਸਾਨ ਹੁੰਦਾ ਹੈ ਜਾਂ ਰਾਸ਼ਟਰੀ ਹਿੱਤਾਂ ਦੀ ਹਾਨੀ ਹੁੰਦੀ ਹੈ, ਉੱਥੇ ਉਹ ਰਾਜ ਜਿਹੜਾ ਦੂਜੇ ਰਾਜਾਂ ਦੇ ਨਾਲ ਕੋਈ ਡੀਲਿੰਗ ਨਹੀਂ ਕਰੇਗਾ। ਸੋ ਇਸ ਕਰਕੇ ਕਿਸੇ ਵੀ ਮੁਲਕ ਵਾਸਤੇ ਉਹਦੇ ਪੱਖ ਦੇ ਵਿੱਚ ਕੀ ਚੀਜ਼ ਆ, ਸੋ ਉਹਦਾ ਆਧਾਰ ਕੀ ਆ? ਰਾਸ਼ਟਰੀ ਹਿੱਤ। ਜੇਕਰ ਇੱਕ ਰਾਜ ਦੁਆਰਾ ਦੂਜੇ ਰਾਜਾਂ ਨਾਲ ਆਪਣੇ ਸਬੰਧਾਂ ਦਾ ਨਿਰਮਾਣ ਕਰਨ ਵਾਲੇ ਰਾਸ਼ਟਰੀ ਹਿੱਤਾਂ ਦੀ ਪੂਰਤੀ ਹੁੰਦੀ ਹੈ, ਤੇ ਉਹ ਫਿਰ ਉਸ ਮੁਲਕ ਦੇ ਨਾਲ ਆਪਣੇ ਸਬੰਧਾਂ ਨੂੰ ਅੱਗੇ ਵਧਾਏਗਾ। ਉਹਦੇ ਨਾਲ ਵੱਖ-ਵੱਖ ਤਰ੍ਹਾਂ ਦੇ, ਜਿੱਦਾਂ ਵਪਾਰਕ ਸਬੰਧ ਆ, ਉਦਯੋਗਿਕ ਸਬੰਧ ਆ, ਸੈਨਿਕ ਸਬੰਧ ਨੇ ਜਾਂ ਹੋਰ ਕਈ ਤਰ੍ਹਾਂ ਦੇ ਸਬੰਧ ਆ, ਸੋ ਉਹਨਾਂ ਸਬੰਧਾਂ ਨੂੰ ਅੰਜਾਮ ਦੇਵੇਗਾ। ਸੋ ਇਸ ਕਰਕੇ ਵਿਦੇਸ਼ ਨੀਤੀ ਤੋਂ ਭਾਵ ਉਹ ਨੀਤੀ ਆ ਜਿਹੜੀ ਕਿ ਇੱਕ ਰਾਜ ਦੁਆਰਾ ਬਣਾਈ ਜਾਂਦੀ ਹੈ, ਦੂਜੇ ਰਾਜਾਂ ਦੇ ਨਾਲ ਆਪਣੇ ਸਬੰਧਾਂ ਨੂੰ ਵਿਕਸਿਤ ਕਰਨ ਵਾਸਤੇ, ਸਬੰਧਾਂ ਦਾ ਨਿਰਮਾਣ ਕਰਨ ਵਾਸਤੇ ਜਿਹੜੀ ਪਾਲਿਸੀ ਤਿਆਰ ਕੀਤੀ ਜਾਂਦੀ ਹੈ, ਉਹਨੂੰ ਕਿਹਾ ਜਾਂਦਾ ਹੈ foreign ਪਾਲਿਸੀ। ਸੋ ਆਓ ਆਪਾਂ ਹੁਣ ਵਿਦੇਸ਼ ਨੀਤੀ ਦੇ ਮੁੱਢਲੇ ਸਿਧਾਂਤਾਂ ਬਾਰੇ ਚਰਚਾ ਕਰਦੇ ਹਾਂ ਵੀ ਭਾਰਤ ਦੀ ਜਿਹੜੀ ਵਿਦੇਸ਼ ਨੀਤੀ ਹੈ ਉਹਦਾ ਆਧਾਰ ਕੀ ਹੈ, ਯਾਨੀ ਕਿ ਭਾਰਤ ਕਿਹੜੀਆਂ ਬੇਸਿਕ ਪ੍ਰਿੰਸੀਪਲਸ ਨੇ ਜਿਨ੍ਹਾਂ ਨੂੰ ਆਧਾਰ ਬਣਾ ਕੇ ਦੂਜੇ ਮੁਲਕਾਂ ਦੇ ਨਾਲ ਆਪਣੇ ਸਬੰਧਾਂ ਦਾ ਨਿਰਮਾਣ ਕਰਦਾ ਹੈ। ਸੋ ਪਹਿਲਾ ਪੁਆਇੰਟ ਹੈ ਗੁੱਟ ਨਿਰਲੇਪਤਾ ਜਾਂ ਗੁੱਟ ਨਿਰਪੇਖਤਾ। ਸੋ ਭਾਰਤ ਜਿਹੜਾ ਆ ਉਹ ਅੰਤਰਰਾਸ਼ਟਰੀ ਪੱਧਰ ਤੇ ਆਪਾਂ ਜਿਵੇਂ ਸਾਰੇ ਜਾਣਦੇ ਹਾਂ ਕਿ ਉੱਨੀ ਸੌ ਪੰਤਾਲੀ ਦੇ ਵਿੱਚ ਸੈਕੰਡ ਵਰਲਡ ਵਾਰ ਖਤਮ ਹੋਈ ਜਦੋਂ, ਤੇ ਪੂਰੇ ਵਿਸ਼ਵ ਦੇ ਵਿੱਚ ਦੋ ਸੈਨਿਕ ਗੁੱਟ ਬਣ ਗਏ, ਇੱਕ ਅਮਰੀਕਨ ਗੁੱਟ ਤੇ ਇੱਕ ਸੋਵੀਅਤ ਗੁੱਟ। ਦੂਜਾ ਵਿਸ਼ਵ ਯੁੱਧ ਜਿਹੜਾ ਆ ਛੇ ਸਾਲ ਲਗਾਤਾਰ ਚੱਲਦਾ ਰਿਹਾ, ਉੱਨੀ ਸੌ ਉਨਤਾਲੀ ਤੋਂ ਲੈ ਕੇ ਤੇ ਉੱਨੀ ਸੌ ਪੰਤਾਲੀ ਤੱਕ, ਤੇ ਉੱਨੀ ਸੌ ਪੰਤਾਲੀ ਦੇ ਵਿੱਚ ਸੈਕੰਡ ਵਰਲਡ ਵਾਰ ਜਿਹੜੀ ਖਤਮ ਹੋਈ ਤੇ ਉਸ ਤੋਂ ਬਾਅਦ ਪੂਰੇ ਵਿਸ਼ਵ ਦੇ ਵਿੱਚ ਦੋ ਗੁੱਟ ਜਿਹੜੇ ਆ, ਸ਼ਕਤੀ ਗੁੱਟ ਉੱਭਰ ਕੇ ਸਾਹਮਣੇ ਆਏ। ਉਹ ਕਿਹੜੇ ਕਿਹੜੇ ਗੁੱਟ ਸੀ? ਇੱਕ ਅਮਰੀਕਨ ਗੁੱਟ ਸੀ, ਦੂਜਾ ਸੋਵੀਅਤ ਗੁੱਟ। ਤੇ ਇਹ ਦੋਨਾਂ ਗੁੱਟਾਂ ਦੇ ਵਿੱਚ ਪੰਤਾਲੀ ਸਾਲ ਜਿਹੜਾ ਆ ਕੋਲਡ ਵਾਰ ਚੱਲਦੀ ਰਹੀ, ਸ਼ੀਤ ਯੁੱਧ ਚੱਲਦਾ ਰਿਹਾ। ਸ਼ੀਤ ਯੁੱਧ ਦਾ ਮਤਲਬ ਆ ਸ਼ਬਦਾਂ ਦੀ ਲੜਾਈ, ਪਰ ਸ਼ਬਦਾਂ ਦੀ ਲੜਾਈ ਉਸ ਹੱਦ ਤੱਕ ਜਿੱਥੋਂ ਹਥਿਆਰਾਂ ਦਾ ਪ੍ਰਯੋਗ ਸ਼ੁਰੂ ਹੁੰਦਾ ਆ। ਸੋ ਉਸ ਐਕਸਟੈਂਟ ਤੱਕ, ਉਸ ਪੁਆਇੰਟ ਤੱਕ ਜਿਹੜਾ ਆ ਇਹਨਾਂ ਦੀ ਲੜਾਈ ਜਿਹੜੀ ਆ ਪੰਤਾਲੀ ਸਾਲ ਚੱਲਦੀ ਰਹੀ। ਤੇ ਲੜਾਈ ਕਾਹਦੀ ਸੀਗੀ ਦੋਨਾਂ ਗੁੱਟਾਂ ਵਿੱਚ? ਵਿਚਾਰਧਾਰਾ ਦੀ ਲੜਾਈ, ਆਈਡੀਓਲੋਜੀ ਦੀ ਲੜਾਈ। ਕਿਉਂਕਿ ਜਿਹੜਾ ਅਮਰੀਕਨ ਗੁੱਟ ਸੀਗਾ ਉਹ ਪੂਰੇ ਵਿਸ਼ਵ ਦੇ ਵਿੱਚ ਉਦਾਰਵਾਦੀ ਵਿਚਾਰਧਾਰਾ ਦਾ ਪ੍ਰਸਾਰ ਕਰਨਾ ਚਾਹੁੰਦਾ ਸੀ, ਦੂਜੇ ਪਾਸੇ ਸੋਵੀਅਤ ਗੁੱਟ ਜਿਹੜਾ ਆ ਉਹ ਸਾਮਵਾਦੀ ਵਿਚਾਰਧਾਰਾ ਦਾ ਪ੍ਰਸਾਰ ਕਰਨਾ ਚਾਹੁੰਦਾ ਸੀ। ਤੇ ਇਸ ਕਰਕੇ ਦੁਨੀਆ ਦੇ ਵੱਖੋ ਵੱਖਰੇ ਮੁਲਕ ਜਿਹੜੇ ਨੇ ਉਹ ਇਹਨਾਂ ਵਿੱਚੋਂ ਕਿਸੇ ਨਾ ਕਿਸੇ ਇੱਕ ਗੁੱਟ ਦੇ ਮਗਰ ਲੱਗੇ, ਇਹਨਾਂ ਵਿੱਚੋਂ ਕਿਸੇ ਨਾ ਕਿਸੇ ਗੁੱਟ ਦੇ ਪਿਛਲੱਗੂ ਰਾਜ ਬਣ ਗਏ। ਪਰੰਤੂ ਇੰਡੀਆ ਜਿਹੜਾ ਆ ਉਹਨੇ ਇਹਨਾਂ ਦੋਨਾਂ ਸ਼ਕਤੀ ਗੁੱਟਾਂ ਤੋਂ ਵੱਖਰੇ ਰਹਿਣ ਦੀ ਪਾਲਿਸੀ ਬਣਾਈ ਕਿ ਇੰਡੀਆ ਜਿਹੜਾ ਆ ਉਹ ਇਹਨਾਂ ਦੋਨਾਂ ਪਾਵਰ ਬਲੌਕਸ ਤੋਂ ਦੂਰ ਰਹੇਗਾ ਤੇ ਕਿਸੇ ਵੀ ਸ਼ਕਤੀ ਗੁੱਟ ਵਿੱਚ ਸ਼ਾਮਲ ਨਹੀਂ ਹੋਏਗਾ। ਜਿਵੇਂ ਕਿ ਅਮਰੀਕਾ ਦੇ ਕਈ ਸ਼ਕਤੀ ਗੁੱਟ ਸੀਗੇ ਜਿਹਦੇ ਵਿੱਚ ਨਾਟੋ, ਸੀਟੋ, ਸੈਂਟੋ ਪਾਵਰ ਬਲੌਕ ਸੀਗੇ, ਤੇ ਦੂਜੇ ਪਾਸੇ ਸੋਵੀਅਤ ਸੰਘ ਦਾ ਜਿਹੜਾ ਪਾਵਰ ਬਲੌਕ ਸੀਗਾ ਉਹਨੂੰ ਵਾਰਸਾ ਪੈਕਟ ਕਿਹਾ ਜਾਂਦਾ ਸੀ। ਤੇ ਇੰਡੀਆ ਜਿਹੜਾ ਆ ਉਹ ਇਹਨਾਂ ਦੋਨਾਂ ਸ਼ਕਤੀ ਗੁੱਟਾਂ ਤੋਂ ਦੂਰ ਰਿਹਾ ਤੇ ਉਹ ਜਿਹੜੀ ਪਾਲਿਸੀ ਸੀਗੀ ਦੋਨਾਂ ਸ਼ਕਤੀ ਗੁੱਟਾਂ ਤੋਂ ਦੂਰ ਰਹਿਣ ਦੀ, ਉਹ ਸੀਗੀ ਗੁੱਟ ਨਿਰਪੇਖਤਾ, ਯਾਨੀ ਕਿ ਦੋਨਾਂ ਪਾਵਰ ਬਲੌਕਸ ਤੋਂ ਦੂਰ ਰਹਿਣਾ, ਉਹਨੂੰ ਕਿਹਾ ਜਾਂਦਾ ਵਾ ਗੁੱਟ ਨਿਰਪੇਖਤਾ ਦੀ ਨੀਤੀ। ਤੇ ਸੋ ਇਹ ਸੀਗਾ ਭਾਰਤ ਦੀ ਗੁੱਟ ਨਿਰਲੇਪਤਾ ਦੀ ਨੀਤੀ ਕਿ ਭਾਰਤ ਜਿਹੜਾ ਆ ਸੈਕਿੰਡ ਵਰਲਡ ਵਾਰ ਤੋਂ ਬਾਅਦ ਕੋਲਡ ਵਾਰ ਦੇ ਦੌਰਾਨ ਭਾਰਤ ਜਿਹੜਾ ਆ ਦੋਨਾਂ ਪਾਵਰ ਬਲੌਕਸ ਤੋਂ ਦੂਰ ਰਿਹਾ, ਕਿਸੇ ਵੀ ਪਾਵਰ ਬਲੌਕ ਦੇ ਵਿੱਚ ਉਹ ਸ਼ਾਮਲ ਨਹੀਂ ਹੋਇਆ, ਤੇ ਇਹਨੂੰ ਭਾਰਤ ਦੀ ਗੁੱਟ ਨਿਰਲੇਪਤਾ ਦੀ ਨੀਤੀ ਕਿਹਾ ਜਾਂਦਾ ਹੈ। ਸੈਕਿੰਡ ਸਿਧਾਂਤ ਆਉਂਦਾ ਆ ਅੰਤਰਰਾਸ਼ਟਰੀ ਸਹਿਯੋਗ ਦੇ ਵਿੱਚ ਵਿਸ਼ਵਾਸ। ਸੋ ਭਾਰਤ ਦੀ ਵਿਦੇਸ਼ ਨੀਤੀ ਦਾ ਦੂਜਾ ਸਿਧਾਂਤ ਕੀ ਹੈ ਕਿ ਭਾਰਤ ਅੰਤਰਰਾਸ਼ਟਰੀ ਪੱਧਰ ਤੇ ਪੈਦਾ ਹੋਣ ਵਾਲੀਆਂ ਜਿੰਨੀਆਂ ਵੀ ਸਮੱਸਿਆਵਾਂ ਨੇ ਉਹਨਾਂ ਦੇ ਹੱਲ ਨੂੰ ਅੰਤਰਰਾਸ਼ਟਰੀ ਸਹਿਯੋਗ ਹੀ ਇੱਕੋ ਇੱਕ ਰਾਹ ਮੰਨ ਕੇ ਚੱਲਦਾ ਆ ਕਿ ਜੇਕਰ ਵੱਖੋ ਵੱਖਰੇ ਮੁਲਕ ਜਿਹੜੇ ਇੱਕ ਦੂਜੇ ਦਾ ਸਹਿਯੋਗ ਕਰਨਗੇ, ਕੋਆਪਰੇਸ਼ਨ ਦੇ ਨਾਲ ਚੱਲਣਗੇ, ਤੇ ਸੰਸਾਰ ਵਿੱਚ ਜਿੰਨੀਆਂ ਵੀ ਸਮੱਸਿਆਵਾਂ ਨੇ ਉਹਨਾਂ ਦਾ ਹੱਲ ਜਿਹੜਾ ਆ ਉਹ ਕੀਤਾ ਜਾ ਸਕਦਾ ਆ।
ਤੇ ਇਹ ਜਿਹੜੀਆਂ ਸਮੱਸਿਆਵਾਂ ਨੇ, ਇਹਨਾਂ ਦਾ ਹੱਲ ਸ਼ਾਂਤੀਪੂਰਵਕ ਤਰੀਕੇ ਨਾਲ ਹੀ ਕੀਤਾ ਜਾ ਸਕਦਾ ਆ, ਯੁੱਧ ਦੇ ਨਾਲ ਮਸਲੇ ਹੱਲ ਨਹੀਂ ਕੀਤੇ ਜਾ ਸਕਦੇ। ਇੰਡੀਆ ਦਾ ਇਹ ਸਟੈਂਡ ਆ ਕਿ ਜੇਕਰ ਅਸੀਂ ਵੱਖ-ਵੱਖ ਮੁਲਕਾਂ ਦੇ ਨਾਲ ਜਿਨ੍ਹਾਂ ਨਾਲ ਸਾਡਾ ਟਕਰਾਅ ਆ, ਕੋਈ ਵੀ ਮੁਲਕ ਹੈ ਭਾਵੇਂ, ਤੇ ਉਹਨਾਂ ਨੂੰ ਆਪਣੇ ਮਸਲੇ ਜਿਹੜੇ ਆ ਸ਼ਾਂਤਮਈ ਤਰੀਕੇ ਦੇ ਨਾਲ ਗੱਲਬਾਤ ਦੇ ਰਾਹੀਂ, ਆਰਬਿਟ੍ਰੇਸ਼ਨ ਦੇ ਰਾਹੀਂ ਜਿਹੜੇ ਆ ਮਸਲੇ ਹੱਲ ਕੀਤੇ ਜਾਣੇ ਚਾਹੀਦੇ ਨੇ। ਤੇ ਭਾਰਤ ਆਪਣੀਆਂ ਆਰਥਿਕ ਸਮੱਸਿਆਵਾਂ ਦੇ ਹੱਲ ਵਾਸਤੇ ਅੰਤਰਰਾਸ਼ਟਰੀ ਸਹਿਯੋਗ ਜਿਹੜਾ ਆ ਉਹਨਾਂ ਨੂੰ ਬੜਾ ਲਾਹੇਵੰਦ ਮੰਨਦਾ ਹੈ ਕਿ ਜੇਕਰ ਅਸੀਂ ਆਪਣੀਆਂ ਆਰਥਿਕ ਸਮੱਸਿਆਵਾਂ ਦੂਰ ਕਰਨੀਆਂ ਨੇ, ਜਿੱਦਾਂ ਹੁਣ ਇੰਡੀਆ ਜਿਹੜਾ ਆ ਉਹ ਆਜ਼ਾਦੀ ਤੋਂ ਬਾਅਦ ਭਾਰਤ ਦੀ ਜਿਹੜੀ ਅਰਥ ਵਿਵਸਥਾ ਸੀਗੀ ਬੜੀ ਡਾਮਾਡੋਲ ਸੀਗੀ, ਤੇ ਜੇ ਭਾਰਤ ਕਿਸੇ ਨਾ ਕਿਸੇ ਇੱਕ ਸ਼ਕਤੀ ਗੁੱਟ ਦੇ ਵਿੱਚ ਸ਼ਾਮਲ ਹੋ ਜਾਂਦਾ ਤੇ ਕੀ ਭਾਰਤ ਇੰਨਾ ਵਿਕਾਸ ਕਰ ਸਕਦਾ ਸੀ ਜਿੰਨਾ ਉਹ ਹੁਣ ਕਰ ਚੁੱਕਾ ਆ? ਸੋ ਹੁਣ ਜਿਹੜਾ ਆ ਇੰਡੀਆ ਨੇ ਕਾਫੀ ਇਹਨਾਂ ਸੱਤਰ ਸਾਲਾਂ ਦੇ ਵਿੱਚ ਇੰਡੀਆ ਨੇ ਕਾਫੀ ਪ੍ਰੋਗਰੈਸ ਕੀਤੀ ਆ, ਕਿਉਂਕਿ ਉਹ ਆਪਣੀ ਕਿਸੇ ਵੀ ਪਾਵਰ ਬਲੋਕ ਦੇ ਵਿੱਚ ਸ਼ਾਮਲ ਨਹੀਂ ਹੋਇਆ, ਉਹ ਇੰਡੀਪੈਂਡੈਂਟ ਰਹਿ ਕੇ ਉਹਨੇ ਆਪਣੀ foreign ਪਾਲਿਸੀ ਦਾ ਨਿਰਮਾਣ ਕੀਤਾ ਆ। ਸੋ ਇਸ ਉਦੇਸ਼ ਦੀ ਪ੍ਰਾਪਤੀ ਵਾਸਤੇ ਕਿ ਅੰਤਰਰਾਸ਼ਟਰੀ ਸਹਿਯੋਗ ਜਿਹੜਾ ਆ ਬੜਾ ਜ਼ਰੂਰੀ ਹੈ, ਇਹਦੇ ਇਹਦੇ ਵਾਸਤੇ ਭਾਰਤ ਦੁਆਰਾ ਵੱਖ-ਵੱਖ ਜਿਹੜੇ ਕੰਟਰੀਜ਼ ਨੇ, ਜਿਵੇਂ ਕਿ ਅਫਗਾਨਿਸਤਾਨ ਹੈ, Japan, Iraq, Switzerland, Russia, Egypt, Bangladesh, ਇਹਨਾਂ ਦੇਸ਼ਾਂ ਦੇ ਨਾਲ ਭਾਰਤ ਨੇ ਬਹੁਤ ਸਾਰੀਆਂ ਸ਼ਾਂਤੀ ਅਤੇ ਸਹਿਯੋਗ ਦੀਆਂ ਸੰਧੀਆਂ ਵੀ ਕੀਤੀਆਂ ਨੇ, ਇਹਨਾਂ ਦੇ ਨਾਲ ਸਮਝੌਤੇ ਵੀ ਕੀਤੇ ਨੇ। ਤੀਸਰਾ ਪੁਆਇੰਟ ਆਉਂਦਾ ਸੰਯੁਕਤ ਰਾਸ਼ਟਰ ਨਾਲ ਸਹਿਯੋਗ, ਯਾਨੀ ਕਿ ਭਾਰਤ ਸੰਯੁਕਤ ਰਾਸ਼ਟਰ ਦਾ ਮੁੱਢਲਾ ਮੈਂਬਰ ਆ। ਸੰਯੁਕਤ ਸੰਯੁਕਤ ਰਾਸ਼ਟਰ ਦਾ ਮੁੱਢਲਾ ਮੈਂਬਰ ਕਿਵੇਂ ਹੈ ਕਿ ਜਦੋਂ ਵੀ ਸੰਯੁਕਤ ਰਾਸ਼ਟਰ ਸੰਗਠਨ ਬਣਿਆ ਸੀ ਚੌਵੀ ਅਕਤੂਬਰ ਉੱਨੀ ਸੌ ਪੰਤਾਲੀ ਨੂੰ, ਉਸ ਟਾਈਮ ਤੇ ਪੰਜਾਹ ਕੰਟਰੀ ਸੀਗੇ ਜਿਹੜੇ ਕਿ ਜਿਨ੍ਹਾਂ ਨੇ ਸੰਯੁਕਤ ਰਾਸ਼ਟਰ ਦੇ ਚਾਰਟਰ ਦੇ ਉੱਪਰ ਸਾਈਨ ਕੀਤੇ ਸੀ, ਤੇ ਉਹਨਾਂ ਭਾਰਤ ਵੀ ਉਹਨਾਂ ਪੰਜਾਹ ਰਾਸ਼ਟਰਾਂ ਵਿੱਚੋਂ ਇੱਕ ਸੀ। ਯਾਨੀ ਕਿ ਇੰਡੀਆ ਜਿਹੜਾ ਆ ਸੰਯੁਕਤ ਰਾਸ਼ਟਰ ਦਾ ਫਾਊਂਡਰ ਮੈਂਬਰ ਆ। ਜਦੋਂ ਤੋਂ ਸੰਯੁਕਤ ਰਾਸ਼ਟਰ ਸੰਘ ਬਣਿਆ ਆ, ਭਾਰਤ ਉਦੋਂ ਤੋਂ ਹੀ ਇਹਦਾ ਮੈਂਬਰ ਆ। ਸੋ ਇਸ ਕਰਕੇ ਭਾਰਤ ਸੰਯੁਕਤ ਰਾਸ਼ਟਰ ਦਾ ਮੁੱਢਲਾ ਮੈਂਬਰ ਆ। ਤੇ ਭਾਰਤ ਨੇ ਉੱਨੀ ਸੌ ਅਠਤਾਲੀ ਦੇ ਵਿੱਚ ਜਿਹੜਾ ਕਸ਼ਮੀਰ ਮਸਲਾ ਆ ਉਹਨੂੰ ਵੀ ਸੰਯੁਕਤ ਰਾਸ਼ਟਰ ਦੇ ਵਿੱਚ ਲਿਜਾਣਾ ਉਚਿਤ ਸਮਝਿਆ ਉਸ ਟਾਈਮ ਦੇ ਹਾਲਾਤਾਂ ਦੇ ਅਨੁਸਾਰ। ਇਹ ਤੋਂ ਇਲਾਵਾ ਭਾਰਤ ਜਿਹੜਾ ਆ ਵੱਖ-ਵੱਖ ਸਮੇਂ ਤੇ ਸੰਯੁਕਤ ਰਾਸ਼ਟਰ ਦਾ ਜਿਹੜਾ ਦੀ ਸੁਰੱਖਿਆ ਪ੍ਰੀਸ਼ਦ ਜਿਹੜੀ ਇੱਕ ਉਹਦਾ ਅੰਗ ਆ, ਸੁਰੱਖਿਆ ਪ੍ਰੀਸ਼ਦ ਜਿਹੜਾ ਕਿ ਸਭ ਤੋਂ ਇੰਪੋਰਟੈਂਟ ਆਰਗਨ ਆ, ਉਹਦਾ ਅਸਥਾਈ ਮੈਂਬਰ ਵੀ ਰਿਹਾ ਆ। ਜਿਵੇਂ ਕਿ ਤੁਸੀਂ ਜਾਣਦੇ ਜੇ ਕਿ ਸੰਯੁਕਤ ਰਾਸ਼ਟਰ ਦੀ ਜਿਹੜੀ ਸੁਰੱਖਿਆ ਪ੍ਰੀਸ਼ਦ ਆ ਉਹਦੇ ਪੰਦਰਾਂ ਮੈਂਬਰ ਹੁੰਦੇ ਨੇ, ਪੰਜ ਪਰਮਾਨੈਂਟ ਹੁੰਦੇ ਆ, ਦਸ ਨਾਨ ਪਰਮਾਨੈਂਟ ਹੁੰਦੇ ਨੇ, ਤੇ ਉਹ ਜਿਹੜੇ ਦਸ ਨਾਨ ਪਰਮਾਨੈਂਟ ਹੁੰਦੇ ਨੇ, ਸੋ ਭਾਰਤ ਉਹ ਜਿਹੜਾ ਆ ਅਸਥਾਈ ਮੈਂਬਰ ਜਿਹੜਾ ਵੱਖ-ਵੱਖ ਸਮੇਂ ਤੇ ਰਿਹਾ ਆ, ਜਿਵੇਂ ਕਿ ਉੱਨੀ ਸੌ ਪੰਜਾਹ ਦੇ ਵਿੱਚ, ਉੱਨੀ ਸੌ ਸਤਾਹਠ, ਉੱਨੀ ਸੌ ਬਹੱਤਰ, ਸਤੱਤਰ, ਚੁਰਾਸੀ, ਇਕਾਨਵੇਂ, ਦੋ ਹਜ਼ਾਰ ਗਿਆਰਾਂ ਤੇ ਦੋ ਹਜ਼ਾਰ ਇੱਕੀ ਦੇ ਵਿੱਚ। ਸੋ ਇਹ ਜਿਹੜਾ ਆ ਅਸਥਾਈ ਮੈਂਬਰ ਯਾਨੀ ਕਿ ਨਾਨ ਪਰਮਾਨੈਂਟ ਮੈਂਬਰਸ਼ਿਪ ਜਿਹੜੀ ਦੋ ਸਾਲ ਵਾਸਤੇ ਹੁੰਦੀ ਹੈ, ਤੇ ਭਾਰਤ ਇਹਨਾਂ ਵੱਖ-ਵੱਖ ਸਮਿਆਂ ਤੇ ਸੰਯੁਕਤ ਰਾਸ਼ਟਰ ਦਾ ਮੈਂਬਰ ਵੀ ਰਿਹਾ ਆ। ਸੋ ਕਹਿਣ ਦਾ ਮਤਲਬ ਆ ਕਿ ਭਾਰਤ ਸੰਯੁਕਤ ਰਾਸ਼ਟਰ ਦੇ ਸਿਧਾਂਤਾਂ ਵਿੱਚ ਯਕੀਨ ਰੱਖਦਾ ਆ ਤੇ ਸਮੇਂ-ਸਮੇਂ ਤੇ ਸੰਯੁਕਤ ਰਾਸ਼ਟਰ ਦਾ ਨਾਨ ਪਰਮਾਨੈਂਟ ਮੈਂਬਰ ਵੀ ਰਿਹਾ ਆ।
ਨੈਕਸਟ ਪੁਆਇੰਟ ਆਉਂਦਾ ਪੰਚਸ਼ੀਲ ਵਿੱਚ ਵਿਸ਼ਵਾਸ। ਸੋ ਭਾਰਤ ਦੀ ਵਿਦੇਸ਼ ਨੀਤੀ ਦਾ ਇਹ ਵੀ ਇੱਕ ਮੁੱਢਲਾ ਸਿਧਾਂਤ ਆ ਕਿ ਭਾਰਤ ਪੰਚਸ਼ੀਲ ਸਿਧਾਂਤਾਂ ਵਿੱਚ ਯਕੀਨ ਰੱਖਦਾ ਆ। ਪੰਚਸ਼ੀਲ ਇੱਕ ਐਗਰੀਮੈਂਟ ਸੀਗਾ ਜਿਹੜਾ ਕਿ ਉਨੱਤੀ ਅਪ੍ਰੈਲ ਉੱਨੀ ਸੌ ਚੁਰੰਜਾ ਨੂੰ ਭਾਰਤ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਤੇ ਚਾਈਨਾ ਦੇ ਪ੍ਰਧਾਨ ਮੰਤਰੀ ਸ਼੍ਰੀ ਚਾਓ ਐਨ ਲਾਏ ਵਿੱਚ ਇੱਕ ਸਮਝੌਤਾ ਹੋਇਆ ਸੀ, ਇੱਕ ਐਗਰੀਮੈਂਟ ਹੋਇਆ ਸੀ। ਉਹ ਐਗਰੀਮੈਂਟ ਦੇ ਪੰਜ ਪੁਆਇੰਟ ਸੀਗੇ, ਇਸ ਕਰਕੇ ਉਹਨੂੰ ਪੰਚਸ਼ੀਲ ਸਮਝੌਤਾ ਕਿਹਾ ਜਾਂਦਾ ਹੈ। ਉਹ ਪੰਜ ਪੁਆਇੰਟਸ ਕਿਹੜੇ ਸੀਗੇ? ਇੱਕ ਦੂਸਰੇ ਦੀ ਖੇਤਰੀ ਅਖੰਡਤਾ ਅਤੇ ਪ੍ਰਭੂ ਸੱਤਾ ਦਾ ਸਤਿਕਾਰ ਕਰਨਾ, ਵੀ ਦੋਨੋਂ ਕੰਟਰੀਜ਼ ਜਿਹੜੇ ਆ ਇੱਕ ਦੂਸਰੇ ਦੀ ਜਿਹੜੀ ਟੈਰੀਟੋਰੀਅਲ ਇੰਟੈਗ੍ਰਿਟੀ ਆ ਤੇ ਸੋਵਰੈਨਿਟੀ ਆ ਉਹਦੀ ਰਿਸਪੈਕਟ ਕਰਨਗੇ, ਇੱਕ ਦੂਜੇ ਤੇ ਹਮਲਾ ਨਹੀਂ ਕਰਨਗੇ, ਇੱਕ ਦੂਜੇ ਦੇ ਅੰਦਰੂਨੀ ਮਾਮਲੇ 'ਚ ਦਖਲ ਨਹੀਂ ਦੇਣਗੇ, ਸਮਾਨਤਾ ਤੇ ਪਰਸਪਰ ਸਹਿਯੋਗ ਤੇ ਸ਼ਾਂਤਮਈ ਸਹਿ ਹੋਂਦ। ਸੋ ਇਹ ਪੰਜ ਪੁਆਇੰਟਸ ਦੇ ਉੱਪਰ ਇੱਕ ਐਗਰੀਮੈਂਟ ਹੋਇਆ ਸੀਗਾ, ਇਸ ਕਰਕੇ ਇਹਨੂੰ ਪੰਚਸ਼ੀਲ ਸਮਝੌਤਾ ਕਿਹਾ ਜਾਂਦਾ ਹੈ। ਨੈਕਸਟ ਪੁਆਇੰਟ ਦਾ ਪਰਮਾਣੂ ਸ਼ਕਤੀ ਦਾ ਸ਼ਾਂਤੀਪੂਰਨ ਉਦੇਸ਼ਾਂ ਲਈ ਪ੍ਰਯੋਗ, ਯਾਨੀ ਕਿ ਭਾਰਤ ਨੇ ਸਮੇਂ-ਸਮੇਂ ਤੇ ਪਰਮਾਣੂ ਸ਼ਕਤੀ ਦਾ ਸ਼ਾਂਤਮਈ ਉਦੇਸ਼ਾਂ ਵਾਸਤੇ ਪ੍ਰਯੋਗ ਕੀਤੇ ਜਾਣ ਨੂੰ ਤਰਜੀਹ ਦਿੱਤੀ ਹੈ ਤੇ ਇਸ ਵਾਸਤੇ ਭਾਰਤ ਨੇ ਜਿਹੜੀ ਇੱਕ ਐਨ ਪੀ ਟੀ ਸੰਧੀ ਸੀਗੀ ਉੱਨੀ ਸੌ ਅਠਾਸੀ ਦੇ ਵਿੱਚ ਹੋਈ, ਜਿਹਨੂੰ ਨਾਨ ਪ੍ਰੋਲੀਫਰੇਸ਼ਨ ਟ੍ਰੀਟੀ ਕਿਹਾ ਜਾਂਦਾ ਆ, ਪਰਮਾਣੂ ਅਪ੍ਰਸਾਰ ਸੰਧੀ, ਤੇ ਇੱਕ ਸੀਗੀ ਉੱਨੀ ਸੌ ਛਿਆਨਵੇਂ ਦੇ ਵਿੱਚ ਸੰਧੀ ਹੋਈ ਸੀ ਕੰਪਰੀਹੈਂਸਿਵ ਟੈਸਟ ਬੈਨ ਟ੍ਰੀਟੀ। ਸੋ ਪਹਿਲੀ ਜਿਹੜੀ ਸੰਧੀ ਸੀਗੀ ਐਨ ਪੀ ਟੀ ਦਾ ਮਤਲਬ ਆ ਵੀ ਜਿਹੜੇ ਮੁਲਕਾਂ ਨੇ ਇਸ ਸੰਧੀ ਦੇ ਉੱਪਰ ਸਾਈਨ ਕੀਤੇ ਨੇ ਉਹ ਪਰਮਾਣੂ ਹਥਿਆਰਾਂ ਦਾ ਪ੍ਰਸਾਰ ਨਹੀਂ ਕਰਨਗੇ, ਤੇ ਜਿਹੜੀ ਕੰਪਰੀਹੈਂਸਿਵ ਟੈਸਟ ਬੈਨ ਟ੍ਰੀਟੀ ਸੀ ਜਿਹਨੂੰ ਸੀ ਟੀ ਬੀ ਟੀ ਵੀ ਕਿਹਾ ਜਾਂਦਾ ਆ, ਇਹਦਾ ਮਤਲਬ ਕਿ ਜਿਹੜੇ ਮੁਲਕਾਂ ਨੇ ਇਸ ਸੰਧੀ ਉੱਪਰ ਸਾਈਨ ਕੀਤੇ ਨੇ ਉਹ ਨਿਊਕਲੀਅਰ ਟੈਸਟ ਨਹੀਂ ਕਰ ਸਕਦੇ। ਜਿਵੇਂ ਕਿ ਭਾਰਤ ਨੇ ਉੱਨੀ ਸੌ ਅਠਾਨਵੇਂ ਦੇ ਵਿੱਚ ਪੋਖਰਨ ਦੇ ਵਿੱਚ ਨਿਊਕਲੀਅਰ ਟੈਸਟ ਕੀਤਾ ਸੀਗਾ ਤੇ ਉੱਨੀ ਸੌ ਚੁਹੱਤਰ ਦੇ ਵਿੱਚ ਵੀ ਪੋਖਰਨ ਦੇ ਵਿੱਚ ਨਿਊਕਲੀਅਰ ਟੈਸਟ ਕੀਤਾ ਸੀਗਾ, ਤੇ ਜੇਕਰ ਭਾਰਤ ਇਹਦੇ ਉੱਪਰ ਸਿਗਨੇਚਰ ਕਰ ਦਿੰਦਾ ਤੇ ਫਿਰ ਭਾਰਤ ਨਿਊਕਲੀਅਰ ਟੈਸਟ ਨਹੀਂ ਸੀ ਕਰ ਸਕਦਾ। ਸੋ ਇਸ ਕਰਕੇ ਭਾਰਤ ਨੇ ਮੰਨਿਆ ਵੀ ਜਿਹੜੇ ਵਿਕਸਿਤ ਮੁਲਕ ਨੇ ਉਹਨਾਂ ਦੇ ਕੋਲ ਇੱਦਾਂ ਦੀ ਕੈਪੇਬਿਲਿਟੀਜ਼ ਹੈਗੀਆਂ ਨੇ ਕਿ ਉਹ ਲੈਬ ਦੇ ਵਿੱਚ ਟੈਸਟ ਕਰ ਸਕਦੇ ਆ, ਪਰੰਤੂ ਭਾਰਤ ਜਿਹੜਾ ਆ ਉਹ ਆਪਣੀ ਪਰਮਾਣੂ ਤਕਨੀਕ ਦਾ ਪ੍ਰਯੋਗ ਜਿਹੜਾ ਆ ਸ਼ਾਂਤਮਈ ਉਦੇਸ਼ਾਂ ਵਾਸਤੇ ਕਰਨਾ ਚਾਹੁੰਦਾ ਆ ਤੇ ਦੁਨੀਆ ਨੂੰ ਦਿਖਾਉਣਾ ਚਾਹੁੰਦਾ ਕਿ ਭਾਰਤ ਜਿਹੜਾ ਇੱਕ ਪਰਮਾਣੂ ਸ਼ਕਤੀ ਆ ਤੇ ਭਾਰਤ ਜਿਹੜਾ ਹੈ ਇਸ ਤਕਨੀਕ ਦਾ ਪ੍ਰਯੋਗ ਜਿਹੜਾ ਆ ਆਪਣੀ ਊਰਜਾ ਸੰਬੰਧੀ ਲੋੜਾਂ ਵਾਸਤੇ ਵੀ ਕਰਨਾ ਚਾਹੁੰਦਾ ਆ। ਇਸ ਕਰਕੇ ਭਾਰਤ ਨੇ ਮੰਨਿਆ ਵੀ ਜੇਕਰ ਉਹ ਇਹਦੇ ਉੱਪਰ ਸੰਧੀ ਉੱਪਰ ਸਾਈਨ ਕਰ ਦਿੰਦੇ ਨੇ ਤੇ ਫਿਰ ਨਾ ਤਾਂ ਉਹ ਪਰਮਾਣੂ ਹਥਿਆਰ ਬਣਾ ਸਕਦੇ ਨੇ ਤੇ ਨਾ ਹੀ ਨਿਊਕਲੀਅਰ ਟੈਸਟ ਕਰ ਸਕਦੇ ਆ। ਇਸ ਕਰਕੇ ਇੰਡੀਆ ਦਾ ਇਹ ਸਟੈਂਡ ਸੀਗਾ ਕਿ ਇਹ ਜਿਹੜੀ ਸੰਧੀ ਆ ਇਹ ਵਿਕਸਿਤ ਮੁਲਕਾਂ ਨੂੰ ਤਾਂ ਨਿਊਕਲੀਅਰ ਟੈਸਟ ਕਰਨ ਤੋਂ ਰੋਕਦੀ ਨਹੀਂ ਤੇ ਨਾ ਹੀ ਪਰਮਾਣੂ ਹਥਿਆਰ ਬਣਾਉਣ ਤੋਂ ਰੋਕਦੀ ਆ, ਤੇ ਜਿਹੜੇ ਮੁਲਕ ਇਹਦੇ ਉੱਪਰ ਸਾਈਨ ਕਰ ਦਿੰਦੇ ਨੇ ਉਹਨਾਂ ਉੱਪਰ ਇਹ ਬੰਦਸ਼ਾਂ ਜਿਹੜੀਆਂ ਲਗਾ ਦਿੱਤੀਆਂ ਜਾਂਦੀਆਂ ਨੇ। ਇਸ ਕਰਕੇ ਇੰਡੀਆ ਨੇ ਇਹਨੂੰ ਡਿਸਕ੍ਰਿਮੀਨੇਟਰੀ ਟ੍ਰੀਟੀ ਮੰਨਿਆ ਸੀਗਾ ਵੀ ਇਹ ਭੇਦਭਾਵ ਵਾਲੀ ਨੀਤੀ ਆ ਤੇ ਇਸ ਕਰਕੇ ਇਹਦੇ ਉੱਪਰ ਇੰਡੀਆ ਨੇ ਸਾਈਨ ਨਹੀਂ ਕੀਤੇ।
ਸੋ ਛੇ ਸਤੰਬਰ ਦੋ ਹਜ਼ਾਰ ਅੱਠ ਨੂੰ ਪਰਮਾਣੂ ਸਪਲਾਈ ਗਰੁੱਪ ਦੁਆਰਾ, ਜਿਹੜਾ ਨਿਊਕਲੀਅਰ ਸਪਲਾਇਰ ਗਰੁੱਪ ਸੀਗਾ, ਉਹਨਾਂ ਨੇ ਪਰਮਾਣੂ ਖੇਤਰ ਵਿੱਚ ਭਾਰਤ ਉੱਤੇ ਲੱਗੀਆਂ ਪਾਬੰਦੀਆਂ ਨੂੰ ਖਤਮ ਕਰਤਾ ਤੇ ਉਸ ਤੋਂ ਬਾਅਦ ਫਰਾਂਸ, ਅਮਰੀਕਾ ਤੇ ਰਸ਼ੀਆ ਦੇ ਨਾਲ ਪਰਮਾਣੂ ਸਮਝੌਤੇ ਵੀ ਹੋਏ ਨੇ ਤੇ ਭਾਰਤ ਨੇ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਅਸੀਂ ਆਪਣੀ ਪਰਮਾਣੂ ਸ਼ਕਤੀ ਦਾ ਪ੍ਰਯੋਗ ਜਿਹੜਾ ਆ, ਅਸੀਂ ਆਪਣੀ ਐਨਰਜੀ ਸੰਬੰਧੀ ਜਿਹੜੀ ਨੀਡਸ ਆ, ਊਰਜਾ ਸੰਬੰਧੀ ਲੋੜਾਂ ਨੇ, ਉਹਨਾਂ ਵਾਸਤੇ ਕਰਨਾ ਚਾਹੁੰਦੇ ਆ। ਤੇ ਇਸ ਕਰਕੇ ਇਹਨਾਂ ਮੁਲਕਾਂ ਨੇ ਭਾਰਤ ਨੂੰ ਉਹਦੇ ਨਿਊਕਲੀਅਰ ਰਿਐਕਟਰ ਜਿਹੜੇ ਨੇ ਉਹਨਾਂ ਵਾਸਤੇ ਯੂਰੇਨੀਅਮ ਮੁਹੱਈਆ ਕਰਾਉਣਾ ਵੀ ਜਿਹੜਾ ਆ ਮੰਨਿਆ ਤੇ ਇਹਨਾਂ ਦੇ ਨਾਲ ਬਹੁਤ ਸਾਰੀਆਂ ਡੀਲਸ ਵੀ ਜਿਹੜੀਆਂ ਨੇ ਉਹ ਹੋਈਆਂ ਨੇ, ਸੰਧੀਆਂ ਹੋਈਆਂ ਨੇ। ਨੈਕਸਟ ਹੁੰਦਾ ਗੁਆਂਢੀ ਦੇਸ਼ਾਂ ਨਾਲ ਮਿੱਤਰਤਾਪੂਰਨ ਸੰਬੰਧਾਂ ਦਾ ਵਿਕਾਸ। ਸੋ ਇੰਡੀਆ ਜਿਹੜਾ ਆ ਆਪਣੇ ਗੁਆਂਢੀ ਮੁਲਕਾਂ ਦੇ ਨਾਲ, ਹੁਣ ਜਿੱਦਾਂ ਅਸੀਂ ਜਾਣਦੇ ਹਾਂ ਕਿ ਭਾਰਤ ਇੱਕ ਲੈਂਡ ਲੌਕਡ ਕੰਟਰੀ ਆ, ਇੰਡੀਆ ਚਾਰੋਂ ਪਾਸਿਓਂ ਭਾਰਤ ਦੀਆਂ ਜਿਹੜੀਆਂ ਵੱਖ-ਵੱਖ ਮੁਲਕਾਂ ਦੇ ਨਾਲ ਜ਼ਮੀਨੀ ਹੱਦਾਂ ਲੱਗਦੀਆਂ ਨੇ, ਜਿਵੇਂ ਕਿ ਪਾਕਿਸਤਾਨ ਦੇ ਨਾਲ, ਅਫਗਾਨਿਸਤਾਨ ਨਾਲ, ਨੇਪਾਲ, ਭੂਟਾਨ, ਚਾਈਨਾ ਨਾਲ। ਸੋ ਇੱਦਾਂ ਇੰਡੀਆ ਜਿਹੜਾ ਆ ਉਹਦਾ ਇਹ ਮੰਨਣਾ ਹੈ ਕਿ ਸਾਨੂੰ ਆਪਣੇ ਗੁਆਂਢੀ ਮੁਲਕਾਂ ਦੇ ਨਾਲ ਮਿੱਤਰਤਾਪੂਰਨ ਸੰਬੰਧ ਜਿਹੜੇ ਬਣਾ ਕੇ ਰੱਖਣੇ ਚਾਹੀਦੇ ਆ। ਇਸ ਕਰਕੇ ਭਾਰਤ ਨੇ ਉੱਨੀ ਸੌ ਬਹੱਤਰ ਵਿੱਚ ਸ਼ਿਮਲਾ ਸਮਝੌਤਾ ਕੀਤਾ, ਉੱਨੀ ਸੌ ਨੜਿਨਵੇਂ ਦੇ ਵਿੱਚ ਪਾਕਿਸਤਾਨ ਦੀ ਬੱਸ ਯਾਤਰਾ ਤੇ ਲਾਹੌਰ ਡੈਕਲੇਰੇਸ਼ਨ ਵੀ ਸਾਈਨ ਕੀਤੀ। ਉਹ ਤੋਂ ਬਾਅਦ ਦੋ ਹਜ਼ਾਰ ਪੰਜ ਦੇ ਵਿੱਚ ਸ਼੍ਰੀਨਗਰ ਤੋਂ ਮੁਜ਼ੱਫਰਾਬਾਦ ਤੇ ਅੰਮ੍ਰਿਤਸਰ ਤੋਂ ਲਾਹੌਰ ਅਤੇ ਨਨਕਾਣਾ ਸਾਹਿਬ ਸਿੱਧੀ ਬੱਸ ਸਰਵਿਸ ਸ਼ੁਰੂ ਕੀਤੀ। ਸੋ ਕਹਿਣ ਦਾ ਮਤਲਬ ਇਹ ਆ ਕਿ ਭਾਰਤ ਆਪਣੇ ਗੁਆਂਢੀ ਮੁਲਕਾਂ ਦੇ ਨਾਲ ਮਿੱਤਰਤਾਪੂਰਨ ਤੇ ਚੰਗੇ ਸੰਬੰਧਾਂ ਦਾ ਵਿਕਾਸ ਕਰਨਾ ਚਾਹੁੰਦਾ ਹੈ ਤੇ ਇਹ ਵੀ ਇਹਦੀ ਵਿਦੇਸ਼ ਨੀਤੀ ਦੇ ਵਿੱਚ ਸ਼ਾਮਲ ਆ। ਫਿਰ ਹੁੰਦਾ ਸਾਮਰਾਜਵਾਦ ਤੇ ਬਸਤੀਵਾਦ ਦਾ ਵਿਰੋਧ, ਯਾਨੀ ਕਿ ਭਾਰਤ ਜਿਹੜਾ ਆ ਉਹ ਸ਼ੁਰੂ ਤੋਂ ਹੀ ਸਾਮਰਾਜਵਾਦ ਦਾ ਸ਼ਿਕਾਰ ਰਿਹਾ ਆ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਭਾਰਤ ਸਾਮਰਾਜਵਾਦ ਤੇ ਬਸਤੀਵਾਦ ਦਾ ਸ਼ਿਕਾਰ ਸੀ। ਇਸ ਕਰਕੇ ਭਾਰਤ ਨੇ ਇਸ ਚੀਜ਼ ਨੂੰ ਰੀਅਲਾਈਜ਼ ਕੀਤਾ ਹਮੇਸ਼ਾ ਕਿ ਇਹ ਜਿਹੜਾ ਸਾਮਰਾਜਵਾਦ ਦੀ ਨੀਤੀ ਜਿਹੜੀ ਆ ਇਹ ਇੱਕ ਕਰਸ ਆ, ਇੱਕ ਅਭਿਸ਼ਾਪ ਆ। ਇਸ ਕਰਕੇ ਭਾਰਤ ਨੇ ਬਹੁਤ ਸਾਰੇ ਮੁਲਕ ਜਿਵੇਂ ਜਿਹਦੇ ਵਿੱਚ ਇੰਡੋਨੇਸ਼ੀਆ, ਲੀਬੀਆ, ਮੋਰੱਕੋ, ਟਿਊਨੇਸ਼ੀਆ ਅਤੇ ਅਲਜੀਰੀਆ, ਇਹਨਾਂ ਦੇਸ਼ਾਂ ਨੂੰ ਵੀ ਸੁਤੰਤਰ ਕਰਾਉਣ ਦੇ ਵਿੱਚ ਬੜੀ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਫਿਰ ਉੱਨੀ ਸੌ ਇਕਹੱਤਰ ਦੇ ਵਿੱਚ ਮਹਾਸਭਾ ਦੁਆਰਾ ਸਾਮਰਾਜਵਾਦ ਤੇ ਬਸਤੀਵਾਦ ਦੀ ਜਿਹੜੀ ਸਮਾਪਤੀ ਲਈ ਜਿਹੜੀ ਸਥਾਪਿਤ ਕੀਤੀ ਗਈ ਵਿਸ਼ੇਸ਼ ਕਮੇਟੀ ਸੀਗੀ, ਉਹਦਾ ਵੀ ਭਾਰਤ ਮੈਂਬਰ ਸੀ। ਸੋ ਕਹਿਣ ਦਾ ਮਤਲਬ ਹੈ ਕਿ ਭਾਰਤ ਨੇ ਅੰਤਰਰਾਸ਼ਟਰੀ ਮੰਚ ਦੇ ਉੱਪਰ ਸਾਮਰਾਜਵਾਦ ਅਤੇ ਬਸਤੀਵਾਦ ਦੀ ਨੀਤੀ ਦਾ ਵਿਰੋਧ ਕੀਤਾ ਆ ਤੇ ਜਿਹੜੇ ਮੁਲਕ ਇਹਦੇ ਸ਼ਿਕਾਰ ਸੀਗੇ ਉਹਨਾਂ ਨੂੰ ਸੁਤੰਤਰ ਕਰਾਉਣ ਦੇ ਵਿੱਚ ਵੀ ਭਾਰਤ ਨੇ ਆਪਣਾ ਸਪੈਸ਼ਲ ਰੋਲ ਪਲੇ ਕੀਤਾ। ਨੈਕਸਟ ਹੁੰਦਾ ਆਤੰਕਵਾਦ ਦਾ ਵਿਰੋਧ। ਸੋ ਭਾਰਤ ਦੀ ਵਿਦੇਸ਼ ਨੀਤੀ ਦਾ ਇੱਕ ਮੁੱਢਲਾ ਸਿਧਾਂਤ ਆ ਆਤੰਕਵਾਦ ਦਾ ਵਿਰੋਧ। ਜਿੱਦਾਂ ਕਿ ਅਸੀਂ ਜਾਣਦੇ ਹਾਂ ਕਿ ਭਾਰਤ ਬੜੇ ਲੰਬੇ ਸਮੇਂ ਤੋਂ ਅੱਤਵਾਦ ਦਾ ਸ਼ਿਕਾਰ ਰਿਹਾ ਆ ਤੇ ਗਿਆਰਾਂ ਸਤੰਬਰ ਦੋ ਹਜ਼ਾਰ ਇੱਕ ਨੂੰ ਅਮਰੀਕਾ ਦੇ ਵਰਲਡ ਟਰੇਡ ਸੈਂਟਰ ਤੇ ਜਦੋਂ ਅਟੈਕ ਕੀਤੇ ਗਏ ਤੇ ਉਸ ਤੋਂ ਬਾਅਦ ਅਮਰੀਕਾ ਦੁਆਰਾ ਅੱਤਵਾਦ ਦੇ ਖਾਤਮੇ ਲਈ ਬਣਾਇਆ ਗਿਆ ਜਿਹੜਾ ਗੱਠਜੋੜ ਸੀਗਾ, ਕੋਲੀਸ਼ਨ ਸੀਗਾ, ਭਾਰਤ ਵੀ ਉਹਦਾ ਸਰਗਰਮ ਮੈਂਬਰ ਸੀ, ਕਿਉਂਕਿ ਭਾਰਤ ਜਾਣਦਾ ਹੈ ਕਿ ਟੈਰਰਿਜ਼ਮ ਜਿਹੜਾ ਇੱਕ ਗਲੋਬਲ ਪ੍ਰੋਬਲਮ ਆ ਤੇ ਇਹਨੂੰ ਜੜ੍ਹ ਤੋਂ ਖਤਮ ਕੀਤਾ ਜਾਣਾ ਚਾਹੀਦਾ ਆ। ਅੱਜ ਇੱਕ ਮੁਲਕ ਦੇ ਵਿੱਚ ਸਮੱਸਿਆ ਆ ਆਤੰਕਵਾਦ ਦੀ, ਕੱਲ੍ਹ ਨੂੰ ਦੂਜੇ ਮੁਲਕ ਦੇ ਵਿੱਚ ਹੋਏਗੀ। ਸੋ ਇਸ ਕਰਕੇ ਜਿਹੜਾ ਆਤੰਕਵਾਦ ਆ, ਇਹ ਇੱਕ ਗਲੋਬਲ ਪ੍ਰੋਬਲਮ ਆ ਤੇ ਇਹਨੂੰ ਬੜੀ ਸਖਤੀ ਨਾਲ ਇਹਦੇ ਨਾਲ ਨਜਿੱਠਿਆ ਜਾਣਾ ਚਾਹੀਦਾ ਆ। ਭਾਰਤ ਇਸ ਚੀਜ਼ ਦੇ ਫੇਵਰ ਦੇ ਵਿੱਚ ਆ। ਫਿਰ ਉਹਨਾਂ ਨਸਲਵਾਦ ਦਾ ਵਿਰੋਧ, ਯਾਨੀ ਕਿ ਸੁਤੰਤਰਤਾ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਦੱਖਣੀ ਅਫਰੀਕਾ ਦੇ ਵਿੱਚ ਜਿਹੜੇ ਇੰਡੀਅਨਸ ਰਹਿ ਰਹੇ ਸੀਗੇ, ਉਹਨਾਂ ਨਾਲ ਨਸ ਨਸਲੀ ਵਿਤਕਰਾ ਕੀਤਾ ਜਾਂਦਾ ਸੀ ਤੇ ਜਿਹਨੂੰ ਖਤਮ ਕਰਨ ਵਾਸਤੇ ਮਹਾਤਮਾ ਗਾਂਧੀ ਨੇ ਦੱਖਣੀ ਅਫਰੀਕਾ ਦੇ ਵਿੱਚ ਬਹੁਤ ਸਾਰੇ ਅੰਦੋਲਨ ਵੀ ਚਲਾਏ ਸੀ। ਤੇ ਭਾਰਤ ਨੇ ਸੰਯੁਕਤ ਰਾਸ਼ਟਰ ਦੀ ਜਨਰਲ ਅਸੈਂਬਲੀ ਜਿਹੜੀ ਆ, ਸੰਯੁਕਤ ਰਾਸ਼ਟਰ ਦੇ ਛੇ ਆਰਗਨਸ ਆ, ਉਹਦੇ ਵਿੱਚੋਂ ਜਨਰਲ ਅਸੈਂਬਲੀ ਇੱਕ ਬੜਾ ਮੇਜਰ ਆਰਗਨ ਆ, ਜਿਹਨੂੰ ਜਿਹਨੂੰ ਆਪਾਂ ਇੰਟਰਨੈਸ਼ਨਲ ਪਾਰਲੀਮੈਂਟ ਵੀ ਕਹਿ ਦਿੰਦੇ ਆ, ਤੇ ਉਹਦੇ ਵਿੱਚ ਇਸ ਨੀਤੀ ਦੇ ਵਿਰੁੱਧ ਪ੍ਰਸਤਾਵ ਪਾਸ ਕਰਾਉਣ ਦੇ ਵਿੱਚ ਸਫਲਤਾ ਹਾਸਲ ਕੀਤੀ। ਤੇ ਜ਼ਿੰਬਾਬਵੇ ਤੇ ਨਾਮੀਬੀਆ ਦੇ ਵਿੱਚ ਜਿਹੜੇ ਨਸਲੀ ਵਿਤਕਰੇ ਚੱਲ ਰਹੇ ਸੀਗੇ, ਉਹਨਾਂ ਦੇ ਵਿਰੁੱਧ ਵੀ ਭਾਰਤ ਨੇ ਆਵਾਜ਼ ਉਠਾਈ ਆ। ਸੋ ਇਸ ਤਰੀਕੇ ਦੇ ਨਾਲ ਭਾਰਤ ਜਿਹੜਾ ਹਮੇਸ਼ਾ ਤੋਂ ਹੀ ਨਸਲਵਾਦ ਦੀ ਨੀਤੀ ਦਾ ਵਿਰੋਧ ਕਰਦਾ ਰਿਹਾ ਆ। ਸੋ ਇਸ ਤੋਂ ਇਲਾਵਾ ਕੁਝ ਹੋਰ ਪੁਆਇੰਟਸ ਨੇ ਜਿਹੜੇ ਕਿ ਭਾਰਤ ਦੀ ਵਿਦੇਸ਼ ਨੀਤੀ ਦੇ ਮੁੱਢਲੇ ਸਿਧਾਂਤਾਂ ਦੇ ਵਿੱਚ ਸ਼ਾਮਲ ਹੈ, ਜਿਹਦੇ ਵਿੱਚ ਸੁਰੱਖਿਆ ਪਰਿਸ਼ਦ ਦੀ ਸਥਾਈ ਮੈਂਬਰੀ ਪ੍ਰਾਪਤ ਕਰਨ ਲਈ ਆਵਾਜ਼ ਬੁਲੰਦ ਕਰਨਾ। ਸੋ ਭਾਰਤ ਜਿਹੜਾ, ਜਿੱਦਾਂ ਮੈਂ ਹੁਣੇ ਗੱਲ ਕੀਤੀ ਹੈ ਕਿ ਸੰਯੁਕਤ ਰਾਸ਼ਟਰ ਦੇ ਛੇ ਮੁੱਖ ਅੰਗ ਆ, ਇੱਕ ਹੁਣੇ ਮਹਾਸਭਾ ਦੀ ਗੱਲ ਕੀਤੀ ਹੈ ਜਿਹਨੂੰ ਅਸੀਂ ਵਰਲਡ ਪਾਰਲੀਮੈਂਟ ਕਹਿ ਦਿੰਦੇ ਆ, ਤੇ ਦੂਸਰਾ ਜਿਹੜਾ ਮੇਜਰ ਆਰਗਨ ਆ ਉਹ ਹੈਗਾ ਸਿਕਿਉਰਿਟੀ ਕਾਉਂਸਲ, ਜਿਹਨੂੰ ਪੰਜਾਬ ਵਿੱਚ ਸੁਰੱਖਿਆ ਪਰਿਸ਼ਦ ਕਹਿੰਦੇ ਆ ਤੇ ਜਿਹਨੂੰ ਅਸੀਂ ਵਰਲਡ ਐਗਜ਼ੈਕਟਿਵ ਕਹਿ ਦਿੰਦੇ ਆ, ਵਿਸ਼ਵ ਦੀ ਕਾਰਜਪਾਲਿਕਾ ਜਿਹੜੀ ਕਿ ਫੈਸਲੇ ਲੈਂਦੀ ਹੈ। ਸੋ ਸੁਰੱਖਿਆ ਪਰਿਸ਼ਦ ਦੀ ਸਥਾਈ ਮੈਂਬਰੀ ਪ੍ਰਾਪਤ ਕਰਨ ਲਈ ਆਵਾਜ਼ ਭਾਰਤ ਨੇ ਹਮੇਸ਼ਾ ਬੁਲੰਦ ਕੀਤੀ ਆ। ਸੁਰੱਖਿਆ ਪਰਿਸ਼ਦ ਦੇ ਪੰਦਰਾਂ ਮੈਂਬਰ ਹੁੰਦੇ ਆ, ਪੰਜ ਪਰਮਾਨੈਂਟ ਹੁੰਦੇ ਆ ਤੇ ਬਾਕੀ ਦਸ ਜਿਹੜੇ ਨੇ ਨਾਨ ਪਰਮਾਨੈਂਟ ਹੁੰਦੇ ਆ। ਮੈਂ ਪਹਿਲਾਂ ਵੀ ਗੱਲ ਕਰਤੀ ਆ ਕਿ ਭਾਰਤ ਵੱਖ-ਵੱਖ ਸਮੇਂ ਤੇ ਸੰਯੁਕਤ ਰਾਸ਼ਟਰ ਦੀ ਸੁਰੱਖਿਆ ਪਰਿਸ਼ਦ ਦਾ ਅਸਥਾਈ ਮੈਂਬਰ ਵੀ ਰਿਹਾ ਆ ਤੇ ਜਿਹੜੇ ਪਰਮਾਨੈਂਟ ਪੰਜ ਮੈਂਬਰ ਨੇ ਉਹਨਾਂ ਕੋਲ ਵੀਟੋ ਪਾਵਰ ਵੀ ਹੈਗੀ ਆ। ਤੇ ਭਾਰਤ ਜਿਹੜਾ ਸੰਯੁਕਤ ਰਾਸ਼ਟਰ ਦੀ ਸਥਾਈ ਮੈਂਬਰੀ ਪ੍ਰਾਪਤ ਕਰਨਾ ਚਾਹੁੰਦਾ ਆ, ਯਾਨੀ ਕਿ ਪਰਮਾਨੈਂਟ ਮੈਂਬਰ ਸਿਕਿਉਰਿਟੀ ਕਾਉਂਸਲ ਦਾ ਇੰਡੀਆ ਨੂੰ ਬਣਾਇਆ ਜਾਵੇ। ਇੰਡੀਆ ਇਸ ਚੀਜ਼ ਵਾਸਤੇ ਐਫਰਟਸ ਕਰ ਰਿਹਾ ਆ, ਕਿਉਂਕਿ ਭਾਰਤ ਦੁਨੀਆ ਦੇ ਜਿੰਨੇ ਵੀ ਵੱਡੇ ਲੋਕਤੰਤਰੀ ਮੁਲਕ ਨੇ, ਭਾਰਤ ਉਹਨਾਂ ਵਿੱਚੋਂ ਇੱਕ ਆ ਤੇ ਭਾਰਤ ਨੇ ਹਮੇਸ਼ਾ ਹੀ ਸੰਯੁਕਤ ਰਾਸ਼ਟਰ ਦੇ ਸਿਧਾਂਤਾਂ ਵਿੱਚ ਯਕੀਨ ਰੱਖਿਆ ਆ ਤੇ ਭਾਰਤ ਜਿਹੜਾ ਆ ਉਹ ਸੰਯੁਕਤ ਰਾਸ਼ਟਰ ਨੂੰ ਉਸਦੇ ਜਿਹੜੇ ਉਦੇਸ਼ ਨੇ ਉਹਨਾਂ ਦੀ ਪੂਰਤੀ ਵਾਸਤੇ ਇੰਡੀਆ ਨੇ ਸਮੇਂ-ਸਮੇਂ ਤੇ ਕੋਆਪਰੇਟ ਕੀਤਾ ਆ।
ਨੈਕਸਟ ਆ ਜਾਂਦਾ ਭਾਰਤ ਦੀ ਵਿਦੇਸ਼ ਨੀਤੀ ਵਿੱਚ ਮੋੜ। ਸੋ ਜਿੱਦਾਂ ਕਿ ਅਸੀਂ ਦੇਖਦੇ ਹਾਂ ਕਿ ਭਾਰਤ ਦੀ ਵਿਦੇਸ਼ ਨੀਤੀ ਦੇ ਵਿੱਚ ਕਾਫੀ ਚੇਂਜਿਸ ਆ ਰਹੀਆਂ ਆ। ਜਿਹੜੀ ਅਸੀਂ ਗੱਲ ਕੀਤੀ ਆ ਕਿ ਭਾਰਤ ਜਿਹੜਾ ਆ ਗੁੱਟ ਨਿਰਪੇਖਤਾ ਵਿੱਚ ਯਕੀਨ ਰੱਖਦਾ ਹੈ, ਨਸਲਵਾਦ ਦੇ ਵਿੱਚ, ਠੀਕ ਹੈ, ਆਤੰਕਵਾਦ ਦਾ ਵਿਰੋਧ ਕਰਦਾ ਰਿਹਾ ਆ। ਸੋ ਇਹ ਤੋਂ ਇਲਾਵਾ ਭਾ ਇੰਡੀਆ ਜਿਹੜਾ ਆ ਉਹਦੀ ਫੋਰਨ ਪਾਲਿਸੀ ਦੇ ਵਿੱਚ ਕਾਫੀ ਜ਼ਿਆਦਾ ਚੇਂਜਿਸ ਆਈਆਂ ਨੇ ਟਾਈਮ ਦੇ ਨਾਲ ਨਾਲ। ਤੇ ਅੱਜ ਅੱਜ ਅਸੀਂ ਦੇਖਦੇ ਹਾਂ ਕਿ ਭਾਰਤ ਅਤੇ ਅਮਰੀਕਾ ਦੇ ਸਬੰਧਾਂ ਦੇ ਵਿੱਚ ਕਾਫੀ ਜ਼ਿਆਦਾ ਸਕਾਰਾਤਮਕ ਪਰਿਵਰਤਨ ਆਏ ਨੇ। ਤੇ ਜਿੱਦਾਂ ਕਿ ਭਾਰਤ ਜੀ ਅੱਠ ਦਾ ਵੀ ਮੈਂਬਰ ਬਣਨਾ ਚਾਹੁੰਦਾ ਆ ਤੇ ਇਹਦੇ ਵਾਸਤੇ ਲਗਾਤਾਰ ਐਫਰਟਸ ਕਰ ਰਿਹਾ। ਜੀ ਅੱਠ ਜਿਹੜਾ ਆ ਅੱਠ ਦੇਸ਼ਾਂ ਦਾ ਸਮੂਹ ਆ। ਵੈਸੇ ਐਕਚੁਅਲੀ ਪਹਿਲਾਂ ਅੱਠ ਦੇਸ਼ ਸੀਗੇ ਤੇ ਇਹਦੇ ਵਿੱਚੋਂ ਰਸ਼ੀਆ ਨੂੰ ਬਾਹਰ ਕਰਤਾ ਗਿਆ, ਕਿਉਂਕਿ ਜਦੋਂ ਉਹਨੇ ਕ੍ਰੀਮੀਆ ਨੂੰ ਐਨੈਕਸ ਕੀਤਾ ਤੇ ਉਹਨੂੰ ਜਿਹੜਾ ਆ ਜੀ ਅੱਠ ਦੇ ਵਿੱਚੋਂ ਕੱਢ ਦਿੱਤਾ ਗਿਆ, ਤੇ ਜਿਹੜਾ ਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਇਹਦਾ ਮੈਂਬਰ ਬਣਿਆ ਸੀ ਤੇ I think ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨੂੰ ਜੀ ਅੱਠ ਦੇ ਵਿੱਚੋਂ ਕੱਢਿਆ ਗਿਆ। ਤੇ ਭਾਰਤ ਦੀ ਕਾਫੀ ਲੰਬੇ ਸਮੇਂ ਤੋਂ ਕੋਸ਼ਿਸ਼ ਆ ਕਿ ਇਹਨੂੰ ਜੀ ਅੱਠ ਦੇ ਵਿੱਚ ਐਂਟਰੀ ਮਿਲਣੀ ਚਾਹੀਦੀ ਆ। ਤੇ ਭਾਰਤ ਜਿਹੜਾ ਜੀ ਵੀਹ ਦੇਸ਼ਾਂ ਦਾ ਵੀ ਕਿਰਿਆਸ਼ੀਲ ਮੈਂਬਰ ਹੈਗਾ ਆ। ਤੇ ਇਸ ਤੋਂ ਇਲਾਵਾ ਅੱਠ ਜੂਨ ਦੋ ਹਜ਼ਾਰ ਸੋਲਾਂ ਨੂੰ American Congress, Congress means parliament, American parliament ਵਿੱਚ ਭਾਸ਼ਣ ਦਿੰਦਿਆਂ ਹੋਇਆਂ ਪ੍ਰਧਾਨ ਮੰਤਰੀ ਮੋਦੀ ਦੁਆਰਾ ਭਾਰਤ ਨੂੰ ਅਮਰੀਕਾ ਦਾ ਨੈਚੁਰਲ ਅਲਾਈ ਘੋਸ਼ਿਤ ਕੀਤਾ ਗਿਆ ਸੀ। ਉਸ ਟਾਈਮ ਤੇ ਬਰਾਕ ਓਬਾਮਾ ਜਿਹੜੇ ਆ ਉਹ ਅਮਰੀਕਾ ਦੇ ਪ੍ਰੈਜ਼ੀਡੈਂਟ ਸੀਗੇ। ਤੇ ਹੁਣ ਆਪਾਂ ਦੇਖਦੇ ਹਾਂ ਕਿ ਜਿੱਦਾਂ ਟਰੰਪ ਗਵਰਨਮੈਂਟ ਆਈ ਆ ਯੂ ਐਸ ਏ ਦੇ ਵਿੱਚ, ਤੇ ਉਹਦੇ ਨਾਲ ਨਾਲ ਇਹ ਦੇਖਣਾ ਪਊਗਾ ਵੀ ਇੰਡੀਆ ਅਤੇ ਯੂ ਐਸ ਏ ਦੇ ਰਿਲੇਸ਼ਨਸ ਦੇ ਵਿੱਚ ਕੀ ਚੇਂਜਸ ਆਉਂਦੇ ਨੇ, ਇਹ ਟਾਈਮ ਹੀ ਦੱਸੇਗਾ। ਤੋ ਇਹ ਤੋਂ ਇਲਾਵਾ ਭਾਰਤ ਜਿਹੜਾ ਆਸੀਅਨ ਦੇਸ਼ਾਂ ਨਾਲ ਸੁਤੰਤਰ ਵਪਾਰ ਅਤੇ ਸਮਝੌਤੇ ਉੱਪਰ ਇਹਨੇ ਦਸਤਖਤ ਵੀ ਕੀਤੇ ਆ। ਜਿੱਦਾਂ ਕਿ ਆਪਾਂ ਦੇਖਦੇ ਹਾਂ ਕਿ ਆਸੀਅਨ ਦੇ ਵਿੱਚ, ਆਸੀਅਨ ਇੱਕ ਜਿਹੜਾ ਆ ਖੇਤਰੀ ਸੰਗਠਨ ਆ, Association of South East Asian Nations, ਜਿਹਦੇ ਦਸ ਮੈਂਬਰਸ ਹੈਗੇ ਨੇ, ਦਸ ਕੰਟਰੀਜ਼ ਜਿਹੜੇ ਆ ਉਹ ਇਹਨਾਂ ਦੇ ਮੈਂਬਰ ਆ। ਤੇ ਭਾਰਤ ਜਿਹੜਾ ਇਹਨਾਂ ਦੇਸ਼ਾਂ ਦੇ ਨਾਲ ਵਪਾਰ ਜਿਹੜਾ ਆ ਕਰਦਾ ਆ ਤੇ ਇਸ ਤਰੀਕੇ ਦੇ ਨਾਲ ਭਾਰਤ ਖੇਤਰੀ ਵਪਾਰ ਨੂੰ ਵੀ ਪ੍ਰਮੋਟ ਕਰ ਰਿਹਾ ਹੈ। ਸੋ ਇਹ ਸੀਗੇ ਭਾਰਤ ਦੇ ਵਿਦੇਸ਼ ਨੀਤੀ ਦੇ ਮੁੱਢਲੇ ਸਿਧਾਂਤ ਤੇ ਜਿਹੜਾ ਵਿਦੇਸ਼ ਨੀਤੀ ਦੇ ਵਿੱਚ ਜੋ ਵੀ ਚੇਂਜਸ ਆ ਰਹੀਆਂ ਨੇ, ਤੇ ਟਾਈਮ ਦੇ ਨਾਲ ਨਾਲ ਹੋਰ ਅਸੀਂ ਦੇਖਾਂਗੇ ਕਿ ਇੰਡੀਆ ਦੀ foreign ਪਾਲਿਸੀ ਦੇ ਵਿੱਚ ਕਿਸ ਤਰ੍ਹਾਂ ਦੀਆਂ ਚੇਂਜਸ ਆ ਰਹੀਆਂ ਨੇ। ਸੋ ਇਹਦੇ ਨਾਲ ਹੀ ਭਾਰਤ ਦੇ ਵਿਦੇਸ਼ ਨੀਤੀ ਦੇ ਮੁੱਢਲੇ ਸਿਧਾਂਤ ਦਾ ਟੌਪਿਕ ਜਿਹੜਾ ਕੰਪਲੀਟ ਹੁੰਦਾ ਆ ਤੇ ਨੈਕਸਟ ਲੈਕਚਰ ਦੇ ਵਿੱਚ ਅਸੀਂ ਨਵੇਂ ਟੌਪਿਕ ਬਾਰੇ ਗੱਲਬਾਤ ਕਰਾਂਗੇ। Thank you so much.